ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇਹ ਲਾਈਨਿੰਗ ਵਾਲਾ ਸੂਟ ਕੱਟਣ ਲੱਗੇ ਆ। ਇਹ ਲਾਈਨਿੰਗ ਵਾਲਾ ਸੂਟ ਹੈਗਾ ਕਰੇਬ ਦਾ ਤੇ ਇਹ ਤੇ ਆਪਾਂ ਫੁੱਲ ਵੈਲ ਦੀ ਲਾਈਨਿੰਗ ਲਾਵਾਂਗੇ। ਤੇ ਆਜੋ ਆਪਾਂ ਅੱਜ ਕੱਟਦੇ ਆ ਲਾਈਨਿੰਗ ਵਾਲਾ ਸੂਟ। ਆਪਣੇ ਕੋਲੇ ਲਾਈਨਿੰਗ ਹੈ ਤੇ ਆਪਾਂ ਹੈਗਾ ਨਾਪ ਇਹ ਸਾਢੇ ਤੇਈ ਹਿੱਪ ਦੇ ਹਿਸਾਬ ਨਾਲ ਆਪਾਂ ਇਹਨੂੰ ਕਟਾਈ ਕਰਨੀ ਹੈ ਤੇ ਉਨਤਾਲੀ ਇੰਚ ਇਹਦੀ ਲੰਬਾਈ ਹੈ ਤੇ ਚੈਸਟ ਇੱਕੀ ਇੰਚ ਤੇ ਕਮਰ ਇਹਦੀ ਸਾਢੇ ਉੱਨੀ। ਇਸ ਨਾਪ ਦਾ ਆਪਾਂ ਸੂਟ ਕੱਟਾਂਗੇ ਤੇ ਤੁਸੀਂ ਧਿਆਨ ਨਾਲ ਦੇਖਣਾ। ਤੇ ਇਹ ਆਪਾਂ ਕੱਪੜਾ ਇਹਦਾ ਦੂਹਰਾ ਕਰ ਲਿਆ। ਇਹਦੀ ਸਾਢੇ ਤੇਈ ਹਿੱਪ ਹੈ, ਸਾਢੇ ਤੇਈ ਹਿੱਪ ਦੇ ਹਿਸਾਬ ਨਾਲ ਆਪਾਂ ਚੌਦਾਂ ਚੌਦਾਂ ਇੰਚ ਕਰਾਂਗੇ, ਚਾਰ ਇੰਚ ਵੱਧ ਰੱਖਾਂਗੇ। ਸਾਢੇ ਤੇਈ ਦੇ ਹਿਸਾਬ ਨਾਲ ਚਾਰ ਇੰਚ ਵੱਧ ਰੱਖਾਂਗੇ, ਪੌਣੇ ਚੌਦਾਂ ਬਣਦਾ। ਆਪਾਂ ਇੱਥੋਂ ਪੌਣੇ ਚੌਦਾਂ ਚੌਦਾਂ ਇੰਚ ਸਾਰਾ ਕਰ ਲੈਣਾ ਕੱਪੜਾ ਦੂਹਰਾ। ਪਹਿਲਾਂ ਆਪਾਂ ਇਹਨੂੰ ਇਸ ਤਰ੍ਹਾਂ ਦੂਹਰਾ ਕੀਤਾ, ਆਹ ਦੇਖ ਸਕਦੇ ਆ ਇੱਧਰ, ਆਹ ਦੇਖੋ ਆਪਾਂ ਇਸ ਤਰ੍ਹਾਂ ਦੂਹਰਾ ਕੱਪੜਾ ਕਰਕੇ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਿਆ। ਇਹ ਆਪਣਾ ਪੌਣੇ ਚੌਦਾਂ ਚੌਦਾਂ ਕਰ ਲਿਆ, ਚੌਦਾਂ ਵੀ ਕਰ ਸਕਦੇ ਆ। ਇਹ ਆਪਣੇ ਕੋਲੇ ਪੌਣੇ ਚੌਦਾਂ ਚੌਦਾਂ ਦੇ ਹਿਸਾਬ ਨਾਲ ਕਰਕੇ ਲੰਬਾ, ਹੁਣ ਇਹਦੀ ਲੰਬਾਈ ਹੈਗੀ ਹੈ ਉਨਤਾਲੀ ਇੰਚ ਆਪਣੀ ਲੰਬਾਈ ਹੈ ਕਮੀਜ਼ ਸ਼ਰਟ ਦੀ, ਤੇ ਇਹਦੀ ਆਪਾਂ ਲੰਬਾਈ ਵੀ ਲਾਈਨਿੰਗ ਦੀ ਉਨਤਾਲੀ ਇੰਚ ਹੀ ਰੱਖਾਂਗੇ, ਜਾਂ ਸਾਢੇ ਅਠੱਤੀ ਜਾਂ ਉਨਤਾਲੀ, ਕਿਉਂਕਿ ਸਿਲਾਈ ਵਿੱਚ ਆ ਕੇ ਆਪਣੀ ਇਹ ਲਾਈਨਿੰਗ ਡੇਢ ਇੰਚ ਉੱਚੀ ਰਹਿ ਜਾਣੀ ਹੈ। ਤੇ ਤਾਂ ਕਰਕੇ ਆਪਾਂ ਇਹਦੀ ਉਨਤਾਲੀ ਕਮੀਜ਼ ਦੀ ਲੰਬਾਈ ਹੈ ਤੇ ਉਨਤਾਲੀ ਹੀ ਰੱਖਾਂਗੇ। ਜੇ ਆਪਾਂ ਪੂਰੀ ਥੱਲੇ ਤੀਕਰ ਲਾਈਨਿੰਗ ਲਾਉਣੀ ਹੈ ਤਾਂ ਪੂਰੀ ਰੱਖਣੀ ਪੈਣੀ ਹੈ। ਤੇ ਹੁਣ ਆਪਾਂ ਇਹਦਾ ਤੀਰੇ ਦਾ ਨਿਸ਼ਾਨ ਲਾਵਾਂਗੇ। ਤੀਰਾ ਹੈਗਾ ਆਪਣਾ ਬਾਰਾਂ ਇੰਚ ਤਿਆਰ ਆ ਉਹਨਾਂ ਦਾ ਤੀਰਾ। ਬਾਰਾਂ ਦੇ ਹਿਸਾਬ ਨਾਲ ਆਪਾਂ ਸਾਢੇ ਛੇ ਰੱਖਾਂਗੇ ਤੀਰਾ। ਤੇਰਾਂ ਦੀ ਕਟਾਈ ਕਰਨੀ ਹੁੰਦੀ ਹੈ, ਤੇਰਾਂ ਦਾ ਅੱਧ ਸਾਢੇ ਛੇ ਹੋ ਗਿਆ। ਸਾਢੇ ਛੇ ਤੇ ਨਿਸ਼ਾਨ ਲਾਵਾਂਗੇ, ਸਾਢੇ ਛੇ ਤੇ ਇੱਧਰ ਲਾਵਾਂਗੇ ਤੇ ਸਾਢੇ ਸੱਤ ਰੱਖਾਂਗੇ ਆਪਾਂ ਮੋਢਾ। ਇੱਥੋਂ ਉੱਪਰੋਂ ਰੱਖ ਕੇ ਸਾਢੇ ਸੱਤ ਮੋਢਾ, ਇਸ ਤਰ੍ਹਾਂ ਆਪਾਂ ਇਹਦਾ ਨਿਸ਼ਾਨ ਲਾ ਲੈਣਾ। ਇਹ ਆਪਣਾ ਇਸ ਤਰ੍ਹਾਂ ਕੋਰਨਰ ਬਣ ਜਾਂਦਾ। ਇਹਦੇ ਤੋਂ ਆਪਾਂ ਇਸ ਇਸ ਤੇ ਆਪਾਂ ਲਾਵਾਂਗੇ ਚੈਸਟ ਦਾ ਨਿਸ਼ਾਨ। ਚੈਸਟ ਆਪਣੀ ਹੈਗੀ ਆ ਇੱਕੀ ਇੰਚ, ਚੈਸਟ ਆਪਣੀ ਇੱਕੀ ਇੰਚ ਤਿਆਰ ਹੈ। ਇੱਕੀ ਦਾ ਆਪਾਂ ਅੱਧ ਕਰਕੇ ਨਿਸ਼ਾਨ ਲਾਉਣਾ ਹੈ। ਇੱਥੋਂ ਹੋ ਗਿਆ ਸਾਢੇ ਦਸ, ਤੇ ਸਾਢੇ ਦਸ ਤੇ ਨਿਸ਼ਾਨ ਲਾ ਲੈਣਾ। ਫਿਰ ਆਪਣਾ ਇਹਦੀ ਗਲਾਈ ਕਰ ਲਓ ਪਹਿਲਾਂ। ਇੱਥੋਂ ਆਪਾਂ ਸਿੱਧਾ ਲਿਆਵਾਂਗੇ, ਜੇ ਤਾਂ ਆਪਣਾ ਡੀਪ ਗਲਾ ਤਾਂ ਆਪਾਂ ਅੱਧ ਤਿੱਕਰ ਇਹਦੀ ਸਿੱਧਾ ਰੱਖਾਂਗੇ, ਇਹਦਾ ਗਲਾ ਹੈਗਾ ਪੰਜ ਇੰਚ, ਬੈਕ ਗਲਾ ਪੰਜ ਹੈ। ਫਿਰ ਆਪਾਂ ਇਹਦੀ ਦੋ ਢਾਈ ਤਿੰਨ ਇੰਚ ਤੱਕ ਆਪਾਂ ਸਿੱਧਾ ਰੱਖਾਂਗੇ ਇਹਦਾ। ਜੇ ਹੋਵੇ ਡੀਪ ਗਲਾ ਆਪਾਂ ਅੱਧ ਤੱਕ ਸਿੱਧਾ ਰੱਖ ਸਕਦੇ ਹਾਂ। ਜੇ ਪੰਜ ਇੰਚ ਆਪਾਂ ਤਿੰਨ ਇੰਚ ਤੇ, ਜੇ ਚਾਰ ਇੰਚ ਗਲਾ ਆਪਣਾ ਪਿਛਲਾ ਫਿਰ ਆਪਾਂ ਦੋ ਇੰਚ ਤੇ ਸਿੱਧਾ ਰੱਖਣਾ। ਹੁਣ ਆਪਾਂ ਇਹਦਾ ਇੱਥੋਂ ਰੱਖਾਂਗੇ ਇੱਥੋਂ ਤੱਕ ਸਿੱਧਾ, ਤੇ ਜਿਹੜਾ ਆਪਣਾ ਚੈਸਟ ਦਾ ਨਿਸ਼ਾਨ ਹੈ ਇਹਦੇ ਨਾਲ ਮਿਲਾਉਣਾ ਹੈ। ਆਪਾਂ ਇਹ ਇਹਦਾ ਕੋਈ ਹਿਸਾਬ ਕਿਤਾਬ ਨਹੀਂ ਲਾਵਾਂਗੇ ਵੀ ਇੱਥੋਂ ਕਿੰਨੇ ਇੰਚ ਰੱਖਣਾ, ਬਸ ਇੱਥੋਂ ਹੀ ਗਲਾਈ ਚੱਕਣੀ ਹੈ ਤੇ ਇੱਧਰ ਨੂੰ ਲਿਆ ਕੇ ਇਹਦੇ ਨਾਲ ਆਪਾਂ ਮਿਲਾਉਣਾ ਹੈ। ਇਸ ਤਰ੍ਹਾਂ ਗਲਾਈ ਕਰਨੀ ਹੈ ਇਹਦੀ, ਇੱਦਾਂ ਆਪਾਂ ਨਿਸ਼ਾਨ ਲਾਵਾਂਗੇ। ਬੈਕ ਜਿਹੜੀ ਬੈਕ ਦਾ ਤੀਰੇ ਦੀ ਇਹ ਆਪਾਂ ਇੱਕਦਮ ਡੂੰਘਾਈ ਨਹੀਂ ਪਾਉਣੀ, ਫਿਰ ਆਪਣੇ ਇੱਥੋਂ ਖਿੱਚ ਪੈਣ ਲੱਗ ਜਾਂਦੀ ਹੈ, ਤਾਂ ਕਰਕੇ ਵੀ ਇਹਦੀ ਇੱਥੋਂ ਆਪਾਂ ਇਹ ਸਿੱਧੀ ਜੀ ਇਸ ਤਰ੍ਹਾਂ ਗਲਾਈ ਪਾਉਣੀ ਹੈ। ਤੇ ਇਹ ਆਪਣਾ ਹੋ ਗਿਆ ਚੈਸਟ ਦਾ ਨਿਸ਼ਾਨ। ਹੁਣ ਆਪਾਂ ਲਾਵਾਂਗੇ ਸਾਈਡ ਸਿਉਣ। ਸਾਈਡ ਸਿਉਣ ਇਹਦੀ ਸੋਲਾਂ ਇੰਚ ਹੈ। ਹੁਣ ਸੋਲਾਂ ਦੇ ਹਿਸਾਬ ਨਾਲ ਆਪਾਂ ਇੱਥੋਂ ਰੱਖਾਂਗੇ ਸਤਾਰਾਂ ਤੇ, ਇੱਕ ਇੰਚ ਆਪਾਂ ਵੱਧ ਰੱਖਣਾ, ਕਿਉਂਕਿ ਆਪਣਾ ਇੱਕ ਅੱਧਾ ਇੰਚ ਥੱਲੇ ਆਪਣਾ ਪਲੋਈ ਚ ਆਉਣਾ ਤੇ ਅੱਧਾ ਇੰਚ ਹੀ ਆਪਣਾ ਇੱਧਰ ਸਿਲਾਈ ਚ ਆਉਣਾ, ਇੱਕ ਇੰਚ ਆਪਾਂ ਵੱਧ ਰੱਖਣਾ ਹੁੰਦਾ ਇਹ। ਜਿਵੇਂ ਆਪਣਾ ਸੋਲਾਂ ਹੈ ਤੇ ਆਪਾਂ ਸਤਾਰਾਂ ਤੇ ਲਾਵਾਂਗੇ ਇਹ ਸਾਈਡ ਸਿਉਣ ਵਾਲੀ। ਤੇ ਇਸ ਤੋਂ ਬਾਅਦ ਹਿੱਪ ਦਾ ਨਿਸ਼ਾਨ ਜਿਹੜਾ ਸਾਢੇ ਤੇਈ ਹੈ, ਆਪਾਂ ਸਾਢੇ ਤੇਈ ਇੱਥੋਂ ਲਾਉਣਾ, ਸਾਢੇ ਤੇਈ ਦਾ ਅੱਧ ਕਰ ਲੈਣਾ, ਗਿਆਰਾਂ, ਸਾਢੇ ਤੇਈ ਦਾ ਅੱਧ ਹੋ ਗਿਆ ਆਪਣਾ ਪੌਣੇ ਬਾਰਾਂ, ਪੌਣੇ ਬਾਰਾਂ ਤੇ ਇੱਥੇ ਆਪਾਂ ਨਿਸ਼ਾਨ ਲਾ ਲੈਣਾ। ਹੁਣ ਆਪਾਂ ਲਾਵਾਂਗੇ ਇਹਦੀ ਫਿਟਿੰਗ ਦਾ ਨਿਸ਼ਾਨ। ਫਿਟਿੰਗ ਦਾ ਨਿਸ਼ਾਨ ਇਹਦਾ ਆਪਣਾ ਸਾਢੇ ਸੱਤ ਤੇ ਆਊਗਾ। ਤੇ ਜੇਕਰ ਇਵੇਂ ਨਹੀਂ ਹਰੇਕ ਦੀ ਫਿਟਿੰਗ ਦਾ ਨਿਸ਼ਾਨ ਸਾਢੇ ਸੱਤ ਨਹੀਂ ਹੁੰਦਾ, ਫਿਰ ਆਪਾਂ ਪਹਿਲਾਂ ਪਲੋਈ ਦਾ ਨਿਸ਼ਾਨ ਲਾਉਣਾ। ਪਲੋਈ ਆਪਣੀ ਕਿੰਨੇ ਇੰਚ ਤੇ ਆ, ਇੱਥੋਂ ਆਪਾਂ ਗਲੇ ਦਾ ਦੋ ਇੰਚ ਦਾ ਲਾਉਣਾ, ਜਿਹੜੇ ਆਹ ਚੀਜ਼ ਗਲਾ ਦੋ ਇੰਚ ਦਾ ਲਾਉਣਾ। ਇੱਥੋਂ ਆਪਾਂ ਲਾਵਾਂਗੇ ਨੀਚੇ ਨੂੰ ਵੀ ਦੋ ਢਾਈ ਇੰਚ ਦਾ ਇੱਕ ਵਾਰ ਲਗਾ ਲੈਣਾ, ਬਾਕੀ ਬਾਅਦ ਵਿੱਚ ਸਹੀ ਕਰਕੇ ਜਿੰਨਾ ਗਲਾ ਬਾਅਦ ਵਿੱਚ ਕੱਟਾਂਗੇ। ਇਸ ਤਰ੍ਹਾਂ ਆਪਾਂ ਇਹਦਾ ਕਰਕੇ ਇਹਦੀ ਗਲਾਈ ਵੀ ਆਪਾਂ ਇੱਥੋਂ ਬਸ ਥੋੜ੍ਹੀ ਜਿਹੀ ਗਲਾਈ ਦੇਣੀ ਹੈ, ਇੱਥੋਂ ਆਪਾਂ ਥੋੜ੍ਹਾ ਸਿੱਧਾ ਹੀ ਲਿਆਵਾਂਗੇ। ਇਸ ਤਰ੍ਹਾਂ ਆਪਾਂ ਬੈਕ ਗਲਾ ਜਦੋਂ ਕੱਟਣਾ ਇੱਦਾਂ ਕੱਟ ਗਲਾਈ ਕਰਾਂਗੇ। ਤੇ ਜਿਹੜੇ ਇੱਥੋਂ ਆਪਾਂ ਅੱਧੇ ਇੰਚ ਦਾ ਤੀਰੇ ਦੀ ਕਾਟ ਪਾਉਣੀ ਹੈ, ਇਹ ਆਪਾਂ ਇੱਥੋਂ ਅੱਧਾ ਇੰਚ ਦਾ ਇਹਦੇ ਨਾਲ ਗਲੇ ਬੰਨੀ ਨੂੰ ਮਿਲਾਉਣਾ ਹੈ। ਇਸੇ ਤਰ੍ਹਾਂ ਇੱਥੋਂ ਆਪਾਂ ਅੱਧਾ ਇੰਚ ਰੱਖਾਂਗੇ, ਇਹਦੇ ਗਲੇ ਦੇ ਜਿੱਥੇ ਆਪਾਂ ਦੋ ਇੰਚ ਰੱਖਿਆ ਉਹਦੇ ਨਾਲ ਲਿਆ ਕੇ ਆਪਾਂ ਇਸ ਤਰ੍ਹਾਂ ਕਾਟ ਮਿਲਾ ਦੇਣੀ ਹੈ। ਹੁਣ ਆਪਾਂ ਇਹ ਕਾਟ ਦੇ ਨੀਚੋਂ ਆਪਾਂ ਪਲੋਈ ਦਾ ਨਿਸ਼ਾਨ ਲਾਉਣਾ ਹੈ। ਪਲੋਈ ਹੈਗੀ ਹੈ ਸਾਢੇ ਗਿਆਰਾਂ ਤੇ ਤਿਆਰ ਆ ਉਹਨਾਂ ਦੀ ਸਾਢੇ ਗਿਆਰਾਂ। ਫਿਰ ਆਪਾਂ ਇਹਦਾ ਕਾਟ ਦੇ ਨੀਚੇ ਰੱਖ ਕੇ ਅੱਧਾ ਇੰਚ ਵੱਧ ਰੱਖਾਂਗੇ ਉੱਪਰ ਜਿਹੜੀ ਆਪਣੀ ਸਿਲਾਈ ਆਉਣੀ ਹੈ। ਜੇ ਸਾਢੇ ਗਿਆਰਾਂ ਤਾਂ ਆਪਾਂ ਬਾਰਾਂ ਤੇ ਲਾਉਣਾ। ਹੁਣ ਆਪਾਂ ਨੀਚੇ ਨੂੰ ਪਲੋਈ ਹੈਗੀ ਹੈ ਕਿੰਨੀ ਛੇ ਇੰਚ, ਛੇ ਇੰਚ ਲਿਖੀ ਹੋਈ ਹੈ, ਛੇ ਤੇ ਨਿਸ਼ਾਨ ਲਾਉਣਾ। ਇਹਨਾਂ ਦੀ ਪਲੋਈ ਨਾਲ ਨੀਚੇ ਨੂੰ ਛੇ ਹੈ, ਛੇ ਦਾ ਅੱਧ ਕਿੰਨਾ ਹੋ ਗਿਆ? ਤਿੰਨ। ਹੁਣ ਆਪਣਾ ਫਿਟਿੰਗ ਸਹੀ ਤਿੰਨ ਤੇ ਆਉਣੀ ਆ। ਆਹ ਦੇਖੋ ਬਿਲਕੁਲ ਸਹੀ ਆ ਗਈ। ਜਿਹਦੀ ਆਪਣੀ ਪਲੋਈ ਨੀਵੀਂ ਆ, ਜਿਵੇਂ ਸਾਢੇ ਗਿਆਰਾਂ ਬਾਰਾਂ ਤੇ ਆ, ਉਹਦੀ ਸੱਤ ਤੇ ਫਿਟਿੰਗ ਆਉਂਦੀ ਆ। ਇਸ ਹਿਸਾਬ ਨਾਲ ਆਪਣੀ ਤਿੰਨ ਦਾ ਬਿਲਕੁਲ ਸਹੀ ਆ ਗਈ। ਤੇ ਇੱਥੋਂ ਆਪਾਂ ਪਲੋਈ ਜਿਹੜੀ ਰੱਖਣੀ ਹੁੰਦੀ ਹੈ, ਇੱਧਰੋਂ ਆਪਣਾ ਗੋਲ ਪਾਸੇ ਤੋਂ ਸਾਢੇ ਤਿੰਨ ਇੰਚ ਛੱਡ ਕੇ ਇੱਥੇ ਪਲੋਈ ਦਾ ਨਿਸ਼ਾਨ ਲਾਉਣਾ। ਜੇ ਜ਼ਿਆਦਾ ਹੈਲਥੀ ਹੈ ਕੋਈ ਉਹਦਾ ਨਾਪ ਹੈ, ਉਹਦੇ ਆਪਾਂ ਚਾਰ ਇੰਚ ਵੀ ਛੱਡ ਸਕਦੇ ਹਾਂ ਸਾਢੇ ਤਿੰਨ ਦੀ ਥਾਂ ਤੇ। ਉਹ ਫਿਰ ਇੱਥੋਂ ਜਾਨੀ ਆਹ ਚੀਜ਼ ਜ਼ਿਆਦਾ ਹੁੰਦੀ ਹੈ ਤੇ ਆਪਾਂ ਚਾਰ ਤੇ ਵੀ ਉਹਦੀ ਪਲੋਈ ਪਾ ਸਕਦੇ ਹੁੰਦੇ ਹਾਂ। ਇਹ ਆਪਣਾ ਹੋ ਗਿਆ ਪਲੋਈ ਦਾ ਨਿਸ਼ਾਨ। ਤੇ ਇਹ ਫਿਟਿੰਗ ਵਾਲਾ ਆਪਾਂ ਇੱਥੇ ਲਾਉਣਾ, ਇੱਕ ਪਲੋਈ ਦੇ ਵਿਚਕਾਰ ਫਿਟਿੰਗ ਵਾਲਾ ਨਿਸ਼ਾਨ ਲੱਗੂਗਾ। ਫਿਟਿੰਗ ਇਹਦੀ ਹੈਗੀ ਹੈ, ਕਮਰ ਜਿਹੜੀ ਹੈ ਉਹ ਸਾਢੇ ਉੱਨੀ ਹੈ। ਸਾਢੇ ਉੱਨੀ ਤੋਂ ਆਪਾਂ ਇੱਕ ਇੰਚ ਵਧਾਵਾਂਗੇ ਜਿੰਨਾ ਆਪਣਾ ਆਹ ਪਲੋਈ ਚ ਆਊਗਾ, ਇੰਨਾ ਇੰਨਾ ਪਲੋਈ ਚ ਆਊ ਦੋਨੇ ਸਾਈਡਾਂ ਤੋਂ। ਮਤਲਬ ਇਹ ਆਪਣਾ ਕਿੰਨਾ ਹੋ ਜਾਂਦਾ, ਦੋਨਾਂ ਸਾਈਡਾਂ ਤੋਂ ਆਪਣਾ ਇੰਚ ਵਾਂਗੂ ਵਿੱਚ ਆ ਜਾਂਦਾ। ਉਹੀ ਚੀਜ਼ ਆਪਾਂ ਇੱਧਰ ਵੱਧ ਲਾਵਾਂਗੇ। ਇੱਥੋਂ ਆਪਾਂ ਲਾ ਕੇ ਸਾਢੇ ਉੱਨੀ ਦਾ ਸਾਢੇ ਵੀਹ ਇੰਚ ਲਾਵਾਂਗੇ, ਇੱਕ ਇੰਚ ਉਹੀ ਆਪਾਂ ਵੱਧ ਲਾਵਾਂਗੇ। ਇੱਥੋਂ ਆਪਾਂ ਇਹਦੇ ਨਾਲ ਮਿਲਾਵਾਂਗੇ। ਇੱਥੋਂ ਆਪਾਂ ਸਿੱਧੀ ਲਿਆ ਕੇ, ਜੇਕਰ ਜਿਹਦਾ ਥੋੜ੍ਹਾ ਪੇਟ ਜ਼ਿਆਦਾ ਥੋੜ੍ਹਾ ਹੁੰਦੇ ਆ ਵਧੇ ਹੋਏ, ਉਹਦਾ ਆਪਾਂ ਇੱਥੋਂ ਪਲੋਈ ਦੇ ਨੀਚੇ ਤੋਂ ਵੀ ਕਮੀਜ਼ ਦੀ ਮਤਲਬ ਫਿਟਿੰਗ ਮਿਣਨੀ ਹੈ ਵੀ ਉਹਦੀ ਕਮੀਜ਼ ਦੀ ਫਿਟਿੰਗ ਪਲੋਈ ਦੇ ਨੀਚੇ ਤੋਂ ਕਿੰਨੀ ਆਉਂਦੀ ਹੈ, ਪੇਟ ਤੋਂ ਕਿੰਨਾ ਆਉਂਦਾ। ਇਹਨਾਂ ਦਾ ਪਲੋਈ ਦੇ ਹੇਠੋਂ ਨੀਚੇ ਤੋਂ ਇੱਕੀ ਆਉਂਦਾ। ਫਿਰ ਆਪਾਂ ਫਿਟਿੰਗ ਦਾ ਨਿਸ਼ਾਨ ਇਹਦਾ ਇਹ ਵੀ ਆਪਾਂ ਇਸ ਦੇ ਹਿਸਾਬ ਨਾਲ ਹੀ ਲਾਉਣਾ ਹੈ। ਇੱਥੋਂ ਆਪਾਂ ਇੱਕੀ ਤੇ ਲਾਵਾਂਗੇ, ਜਿੱਥੇ ਪਲੋਈ ਖਤਮ ਹੁੰਦੀ ਹੈ ਉਹਦੇ ਨੀਚੇ ਤੋਂ ਰੱਖ ਕੇ ਇੱਕੀ ਦਾ ਨਿਸ਼ਾਨ ਸਾਢੇ ਦਸ ਤੇ ਲਾਉਣਾ। ਫਿਰ ਆਪਾਂ ਇਹ ਆਪਾਂ ਨਿਸ਼ਾਨ ਇਹਦੇ ਨਾਲ ਮਿਲਾਵਾਂਗੇ ਤੇ ਅੱਗੇ ਨਿਸ਼ਾਨ ਇਹਦੇ ਨਾਲ ਮਿਲ ਜਾਊਗਾ। ਇਹ ਆਪਣੀ ਫਿਟਿੰਗ ਫਿਰ ਬਿਲਕੁਲ ਸਹੀ ਆਊਗੀ। ਤੇ ਉੱਪਰੋਂ ਵੀ ਆਪਾਂ ਬੈਸਟ ਦਾ ਨਿਸ਼ਾਨ ਜਿਹੜਾ ਲਾਉਣਾ, ਇੱਥੋਂ ਲਾਵਾਂਗੇ। ਇੱਥੋਂ ਇੱਕਦਮ ਕਾਟ ਨਹੀਂ ਪਾਉਣੀ ਇੱਧਰ ਨੂੰ, ਇੱਥੋਂ ਵੀ ਆਪਾਂ ਥੋੜ੍ਹਾ ਜਿਹਾ ਨੀਚੇ ਤੋਂ ਮਿਣ ਕੇ ਨਿਸ਼ਾਨ ਲਾਉਣਾ ਵੀ ਇੱਥੋਂ ਆਪਣਾ ਘੱਟ ਨਾ ਹੋਵੇ। ਬਾਕੀ ਜਦੋਂ ਸਿਲਾਈ ਕਰਨੀ ਉਦੋਂ ਜ਼ਰੂਰ ਆਪਾਂ ਫਿਟਿੰਗ ਲਾਉਣ ਲੱਗੇ ਜ਼ਰੂਰ ਮਿਣਨਾ ਆਪਾਂ ਵੀ ਇੱਥੋਂ ਆਪਣੀ ਫਿਟਿੰਗ ਸਹੀ ਲੱਗੀ ਹੈ, ਕਿਉਂਕਿ ਸਾਈਡ ਵਾਲੀ ਪਲੋਈ ਪਾਉਣ ਨਾਲ ਵੀ ਕਈ ਵਾਰ ਇੱਥੋਂ ਬ੍ਰੈਸਟ ਦਾ ਫਰਕ ਪੈ ਜਾਂਦਾ, ਘੱਟ ਜਾਂਦੀ ਆ ਚੀਜ਼। ਤੇ ਹੁਣ ਆਪਾਂ ਜਿਹੜਾ ਇਹ ਸਾਈਡ ਪਲੋਈ ਪਾਉਣੀ ਹੈ ਟੇਢੀ, ਉਹ ਆਪਾਂ ਪਾਵਾਂਗੇ ਇੱਧਰੋਂ ਇੱਕ ਤੋਂ ਰੱਖ ਕੇ ਆਹ ਜਿਹੜਾ ਕੋਰਨਰ ਆ ਇਹਦੇ ਕੋਲ ਦੀ ਲਿਜਾ ਕੇ ਇੱਥੋਂ ਆਪਾਂ ਸਿੱਧੀ ਇਸ ਤਰ੍ਹਾਂ ਪਲੋਈ ਪਾਉਣੀ ਆ। ਇਹਦੀ ਪਲੋਈ ਆਪਾਂ ਢਾਈ ਇੰਚ ਤੇ ਪਾਵਾਂਗੇ। ਇੱਥੋਂ ਇੱਥੋਂ ਢਾਈ ਇੰਚ ਤੇ ਨਿਸ਼ਾਨ ਲਾ ਲੈਣਾ। ਢਾਈ ਇੰਚ ਤੇ ਲਾ ਕੇ ਇਹਦੇ ਬਰਾਬਰ ਰੱਖਣਾ ਇੱਥੋਂ ਦੀ ਤੇ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ ਆਪਾਂ ਇਹ।
ਇਹ ਆਪਣੀ ਸਾਈਡ ਪਲੋਈ ਹੋ ਗਈ। ਜਿਹਦੀ ਜਿਹੜੀ ਪਲੋਈ ਆਪਣੀ ਆਹ ਚੀਜ਼ ਬ੍ਰੈਸਟ ਘੱਟ ਹੁੰਦੀ ਹੈ, ਉਹਦੀ ਪਲੋਈ ਆਪਣੀ ਥੋੜ੍ਹੀ ਜਿਹੀ ਉੱਪਰ ਨੂੰ ਪੈਂਦੀ ਹੈ। ਜਿਹਦੀ ਬ੍ਰੈਸਟ ਜ਼ਿਆਦਾ ਹੁੰਦੀ ਹੈ, ਉਹਦੀ ਆਪਾਂ ਪਲੋਈ ਥੋੜ੍ਹੀ ਜਿਹੀ ਨੀਚੇ ਨੂੰ ਪਾ ਸਕਦੇ ਹਾਂ। ਜਿਹਦੀ ਪਲੋਈ ਮਤਲਬ ਆਹ ਚੈਸਟ ਦਾ ਨਿਸ਼ਾਨ ਕਈਆਂ ਦਾ ਹੁਣ ਇੱਥੇ ਹੀ ਆ ਜਾਂਦਾ, ਉਹਦੀ ਪਲੋਈ ਥੋੜ੍ਹੀ ਜਿਹੀ ਉੱਪਰ ਜੇ ਪੈਂਦੀ ਹੈ, ਉਹ ਇੱਕ ਉਹਦਾ ਹਿਸਾਬ ਅਲੱਗ ਹੁੰਦਾ ਹੈ। ਅਤੇ ਆਹ ਪਲੋਈ ਵੀ ਆਪਣੀ ਜਿਹੜੀ ਹੈ ਇਹਨਾਂ ਦੋਵਾਂ ਦੇ ਵਿਚਕਾਰ ਪਾਵਾਂਗੇ, ਇੱਥੇ ਲਾਵਾਂਗੇ, ਦੋਨਾਂ ਦਾ ਇੱਕੋ ਜਿਹਾ ਸੰਨ ਹੋ ਜੇ ਜਿਹੜਾ। ਇਹ ਆਪਣਾ ਹੋ ਗਿਆ ਇੱਧਰੋਂ ਸਵਾ ਦੋ, ਇੱਧਰੋਂ ਵੀ ਸਵਾ ਦੋ, ਬਿਲਕੁਲ ਠੀਕ ਆ ਗਿਆ। ਸਵਾ ਦੋ ਦੇ ਉੱਧਰੋਂ ਛੱਡਣਾ, ਸਵਾ ਦੋ ਉੱਧਰੋਂ ਹੋ ਗਿਆ। ਇਹ ਵਿਚਕਾਰ ਕਰਕੇ ਲਗਾਉਣਾ। ਇਹ ਆਪਣੀ ਆਹ ਜਿਹੜੀ ਪਲੇਟ ਪਾਈ ਹੈ, ਸੌਰੀ ਆਪਾਂ ਨਿਸ਼ਾਨ ਲਾਇਆ ਨਾ, ਇਹਦੇ ਨਾਲ ਇਹਦੇ ਉੱਪਰ ਦੀ ਆਪਾਂ ਇਹਨੂੰ ਮਿਲਾਉਣਾ। ਇਸੇ ਤਰ੍ਹਾਂ ਲਿਆ ਕੇ ਇਹਦੇ ਉੱਪਰ ਦੀ ਇਹਨੂੰ ਟੈ ਕ੍ਰੋਸ ਕਰਨਾ ਚਾਹੀਦਾ ਇਹਦੇ ਕੋਲ ਦੀ, ਇੱਦਾਂ ਆਪਾਂ ਇਹ ਪਲੋਈ ਪਾਉਣੀ ਆ ਸਾਈਡ ਵਾਲੀ। ਅਤੇ ਇਹ ਹੋ ਗਏ ਆਪਣੇ ਪਲੇਟ ਦੇ ਵੀ ਨਿਸ਼ਾਨ ਅਤੇ ਦੂਸਰੇ ਪੂਰੀ ਆਪਣੀ ਕਮੀਜ਼ ਦਾ ਪੂਰਾ ਫਿਰ ਸਾਰੀ ਆਪਣੇ ਨਿਸ਼ਾਨ ਲੱਗ ਗਏ ਆ। ਅਤੇ ਇਸੇ ਤਰ੍ਹਾਂ ਆਪਾਂ ਇਸ ਕੋਈ ਵੀ ਕਮੀਜ਼ ਕੱਟਣਾ, ਇਸੇ ਤਰ੍ਹਾਂ ਹੀ ਸਾਰੇ ਨਿਸ਼ਾਨ ਲਾਉਣੇ ਆ ਅਤੇ ਥੋੜ੍ਹਾ ਬਹੁਤ ਫਰਕ ਬਸ ਫਿਟਿੰਗ ਦੇ ਹਿਸਾਬ ਨਾਲ ਹੀ ਕਰਨਾ ਹੈ। ਅਤੇ ਹੁਣ ਆਪਾਂ ਇਹਦੀ ਕਰਾਂਗੇ ਕਟਾਈ। ਇਹਦੇ ਇਹਦੇ ਵਿੱਚ ਆਪਾਂ ਰੱਖਾਂਗੇ ਦੋ ਦੋ ਇੰਚ ਦਾ ਆਪਾਂ ਵਿੱਚ ਐਕਸਟਰਾ ਕੱਪੜਾ ਰੱਖਣਾ ਜਿਹੜਾ ਉਹ ਰੱਖਾਂਗੇ ਸਾਰੇ ਆਪਾਂ ਦੋ ਦੋ ਇੰਚ ਇਸ ਤਰ੍ਹਾਂ ਨਿਸ਼ਾਨ ਲਾ ਕੇ। ਇਹ ਤਾਂ ਆਪਣਾ ਦੋ ਹੈ ਹੀ, ਪਹਿਲਾਂ ਹੀ ਰੱਖਿਆ ਹੋਇਆ ਸੀ, ਉਸੇ ਨਾਲ ਆਪਾਂ ਇਸ ਤਰ੍ਹਾਂ ਮਿਲਾ ਦੇਣਾ। ਹੁਣ ਆਪਾਂ ਇਹਦੀ ਕਰਾਂਗੇ ਕਟਿੰਗ। ਇਸੇ ਤਰ੍ਹਾਂ ਪਹਿਲਾਂ ਆਪਾਂ ਇਹ ਥੋੜ੍ਹਾ ਗਲਾ ਕੱਟਿਆ ਹੋਇਆ, ਉਸੇ ਤਰ੍ਹਾਂ ਆਪਾਂ ਕਟਿੰਗ ਕਰ ਲਾਂਗੇ ਇਹਦੀ। ਜੇ ਆਪਾਂ ਲਾਈਨਿੰਗ ਵਾਲਾ ਸੂਟ ਹੈ, ਫਿਰ ਆਪਾਂ ਆਹ ਗਲੇ ਦੀ ਕਟਾਈ ਪਹਿਲਾਂ ਨਹੀਂ ਕਰਨੀ, ਤੀਰੇ ਦੀ ਵੀ ਨਹੀਂ ਆਪਾਂ ਪਹਿਲਾਂ ਕਰਨੀ। ਜੇ ਆਪਣਾ ਵੈਸੇ ਹੀ ਸੂਟ 'ਤੇ ਨਿਸ਼ਾਨ ਆ, ਫਿਰ ਆਪਾਂ ਸਾਰੇ ਨਿਸ਼ਾਨ ਕੱਟ ਸਕਦੇ ਹਾਂ। ਹੁਣ ਆਪਾਂ ਕਰਾਂਗੇ ਇਕੱਲੀ ਇਹ ਵਾਲੀ ਕਟਾਈ, ਕਿਉਂਕਿ ਇਹ ਆਪਾਂ ਲਾਈਨਿੰਗ ਵਾਲੇ ਸੂਟ ਦੇ ਉੱਪਰ ਰੱਖ ਕੇ ਹੀ ਕੱਟਾਂਗੇ। ਉਹਦੇ ਲਾਈਨਿੰਗ ਦੀ ਕਟਾਈ ਫੇਰ ਕਰਾਂਗੇ। ਬਸ ਕੱਟ ਦਿਓ। ਹੁਣ ਆਪਾਂ ਇਹਦੇ ਜਿਹੜੇ ਨਿਸ਼ਾਨ ਆ ਵੀ ਇਹ ਇੱਧਰਲੀ ਸਾਈਡ ਆਪਾਂ ਕਿਸ ਤਰ੍ਹਾਂ ਲਾਉਣੇ ਆ, ਇਹ ਦੱਸਦੇ ਤੁਹਾਨੂੰ। ਇਹ ਨਿਸ਼ਾਨ ਆਪਣੇ ਬਿਲਕੁਲ ਠੀਕ ਲੱਗੇ ਹੋਏ ਆ। ਹੁਣ ਆਪਾਂ ਇਹਨਾਂ ਨੂੰ ਇਸ ਨਿਸ਼ਾਨ ਨੂੰ ਇਸ ਤਰ੍ਹਾਂ ਆਪਾਂ ਰੱਖਾਂਗੇ, ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾ ਲਾਂਗੇ ਇਹਨਾਂ ਦੇ ਦੂਸਰੀ ਸਾਈਡ। ਇਸੇ ਤਰ੍ਹਾਂ ਇਹ ਆਪਣੇ ਨਿਸ਼ਾਨ ਦਿਖਣ ਲੱਗ ਗਏ ਆਵੇ, ਇੱਥੇ ਆਪਾਂ ਨਿਸ਼ਾਨ ਲਾ ਦੇਣਾ।
ਇਸ ਤਰ੍ਹਾਂ। ਇਹਦਾ ਲਾਈਨਿੰਗ ਆ, ਇਸ ਦੇ ਵਿੱਚ ਤਾਂ ਇਸ ਤਰ੍ਹਾਂ ਆਪਾਂ ਨੂੰ ਨਿਸ਼ਾਨ ਦਿਸ ਰਹੇ ਆ। ਜੇ ਨਹੀਂ ਵੀ ਮਤਲਬ ਦੂਸਰਾ ਕੱਪੜਾ, ਫਿਰ ਆਪਾਂ ਐਸੇ ਤਰ੍ਹਾਂ ਰੱਖੀ ਰੱਖਣਾ ਇਹਨੂੰ। ਫਿਰ ਆਪਾਂ ਇਹਨੂੰ ਇਸ ਤਰ੍ਹਾਂ ਉਲਟਾ ਲੈਣਾ। ਉਲਟਾ ਕੇ ਜਿੱਥੇ ਆਪਣਾ ਪੈਨ ਆ ਰਿਹਾ ਨਿਸ਼ਾਨ, ਉੱਥੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਗਾਉਣੇ ਆ। ਇਸ ਤਰ੍ਹਾਂ ਆਪਾਂ ਉਸ ਥਾਂ 'ਤੇ ਨਿਸ਼ਾਨ ਲਾ ਲੈਣਾ। ਇਸੇ ਤਰ੍ਹਾਂ ਇਸ ਇਸ ਨੂੰ ਰੱਖ ਕੇ ਇਸ ਦੇ ਵਿੱਚ ਆਪਾਂ ਸੂਈ ਵੀ ਲਗਾ ਸਕਦੇ ਹਾਂ। ਸੂਈ ਲਗਾ ਕੇ ਦੂਸਰੀ ਸਾਈਡ ਕੱਢ ਕੇ ਉਸ ਤਰ੍ਹਾਂ ਵੀ ਨਿਸ਼ਾਨ ਆਪਾਂ ਲਾ ਸਕਦੇ ਹਾਂ। ਉਹ ਵੀ ਤੁਹਾਨੂੰ ਦੱਸ ਦਿੰਦੀ ਹਾਂ। ਇੱਕ ਵਾਰ ਹੈਗੀ ਇੱਥੇ ਕੱਟ ਦਿਆ ਕਰ ਲਓ। ਹੁਣ ਆਪਾਂ ਇਹਦੀ ਜਿਹੜੀ ਦੂਸਰੀ ਸਾਈਡ ਨਿਸ਼ਾਨ ਲਾਉਣੇ ਆ, ਇਹ ਇਸ ਤਰ੍ਹਾਂ ਸੂਈ ਨਾਲ ਵੀ ਲਗਾ ਸਕਦੇ ਆ। ਜਿਵੇਂ ਆਪਾਂ ਇੱਕ ਸੂਈ ਲੈ ਲੈਣੀ ਹੈ, ਇਹਦੇ ਨਾਲ ਆਪਾਂ ਇਸ ਤਰ੍ਹਾਂ ਨਿਸ਼ਾਨ ਤੇ ਰੱਖ ਕੇ ਆਪਾਂ ਇਹਦੇ ਵਿੱਚ ਦੀ ਇਸ ਤਰ੍ਹਾਂ ਕਰਾਂਗੇ ਤੇ ਇੱਧਰਲੀ ਸਾਈਡ ਆਪਣੇ ਨਿਕਲ ਆਉਣੀ ਹੈ, ਉੱਥੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਦੇਣਾ। ਇਹ ਆਪਣਾ ਨਿਸ਼ਾਨ ਬਿਲਕੁਲ ਸਹੀ ਲੱਗੂਗਾ। ਤੇ ਜੇ ਆਪਣਾ ਦੂਸਰੀ ਆ ਆਈ ਇਹ ਵਾਲਾ ਵੀ ਇਸੇ ਤਰ੍ਹਾਂ ਆਪਾਂ ਇੱਧਰ ਕੱਢ ਕੇ ਇਸ ਤਰ੍ਹਾਂ ਲਾ ਸਕਦੇ ਆ। ਜਿਹੜੀ ਇਹ ਲਾਈਨ ਹੈ, ਇਹ ਇੱਕ ਆਪਣੇ ਕੋਲੇ ਉਹ ਇਸ ਤਰ੍ਹਾਂ ਵੀ ਆਉਂਦਾ ਵੀ ਇਹਦੇ ਨਾਲ ਵੀ ਆਪਾਂ ਥੋੜ੍ਹਾ ਨਿਸ਼ਾਨ ਲਾ ਸਕਦੇ ਹੁੰਦੇ ਆ। ਜਿਵੇਂ ਆਹ ਚੀਜ਼ ਹੈ, ਇਹ ਲਾਈਨਿੰਗ ਵਾਲੇ ਸੂਟ ਤੇ ਬਿਲਕੁਲ ਸਹੀ ਲੱਗ ਜਾਂਦਾ। ਇਸ ਤਰ੍ਹਾਂ ਆਪਾਂ ਇਸ ਨੂੰ ਥੋੜ੍ਹਾ ਜਿਹਾ ਦਬਾ ਕੇ ਇਸ ਤਰ੍ਹਾਂ ਕਰਾਂਗੇ ਤਾਂ ਦੂਸਰੀ ਸਾਈਡ ਆਪਾਂ ਨੂੰ ਉਸੇ ਤਰ੍ਹਾਂ ਨਿਸ਼ਾਨ ਪਤਾ ਲੱਗੂਗਾ। ਤੇ ਇਹ ਆਪਣਾ ਨਿਸ਼ਾਨ ਇਸ ਤਰ੍ਹਾਂ ਵੀ ਲਗਾ ਸਕਦੇ ਹਾਂ ਵੀ ਆਹ ਜਾ ਰਹੀ ਆਪਣੀ ਆਹ ਲਾਈਨ, ਉਹਦੇ ਉੱਪਰ ਦੀ ਆਪਾਂ ਪਲੇਟ ਦਾ ਨਿਸ਼ਾਨ ਲਾ ਸਕਦੇ ਹਾਂ। ਤੇ ਨਹੀਂ ਆਪਾਂ ਸੂਈ ਨਾਲ ਵੀ ਇਸ ਤਰ੍ਹਾਂ ਕੱਢ ਕੇ ਇੱਧਰ ਨਿਸ਼ਾਨ ਲਾ ਲਿਆ ਵੀ ਇਹਦੇ ਤੇ ਕਰਾਣੀ ਹੈ। ਤੇ ਆਹ ਵਾਲਾ ਫਿਟਿੰਗ ਦਾ ਵੀ ਇਸੇ ਤਰ੍ਹਾਂ ਆਹ ਨਿਸ਼ਾਨ ਇੱਥੇ ਲਗਾਉਣਾ ਤੇ ਇਹ ਵਾਲਾ ਪਲੋਈ ਦਾ ਵੀ ਇੱਥੇ ਕੱਢ ਕੇ ਸੂਈ ਇੱਧਰਲੀ ਸਾਈਡ ਨਿਸ਼ਾਨ ਲਾਵਾਂਗੇ। ਫਿਰ ਆਪਾਂ ਇਸੇ ਤਰ੍ਹਾਂ ਹੀ ਸੂਈ ਰਹਿਣ ਦੇਣੀ ਹੈ। ਇਹਦੇ ਦੋ ਲੜ ਇਸ ਤਰ੍ਹਾਂ ਪਾਸੇ ਕਰ ਲੈਣੇ ਆ ਤੇ ਇਹਦੇ ਆਪਾਂ ਇਹਦੇ ਅੰਦਰ ਆਪਾਂ ਜਿਹੜੀਆਂ ਬੈਕ ਪਲੋਈ ਆ ਉਹਦਾ ਨਿਸ਼ਾਨ ਲਾ ਲੈਣਾ ਇਸ ਤਰ੍ਹਾਂ। ਹੁਣ ਆਪਾਂ ਇਸ ਪਲੇਟ ਤੇ ਵੀ ਬਿਲਕੁਲ ਕੱਪੜੇ ਨੂੰ ਹਿੱਲਣ ਨਹੀਂ ਦੇਣਾ, ਇੱਥੇ ਰੱਖਾਂਗੇ। ਇਹ ਬੈਕ ਪਲੋਈ, ਸੌਰੀ, ਇਹ ਦੂਸਰੀ ਸਾਈਡ ਵਾਲੀ ਪਲੋਈ ਹੋ ਗਈ। ਹੁਣ ਆਪਾਂ ਬੈਕ ਵਾਲੀ ਪਲੋਈ ਦੋ ਲੜ ਚੱਕ ਕੇ ਇਦਾਂ ਇਸ ਤਰ੍ਹਾਂ ਲਾਉਣੇ ਆ ਜਿੱਥੇ ਆਪਣੇ ਇਹ ਸੂਈ ਨਿਕਲੀ ਹੈ ਇੱਦਾਂ। ਇਹ ਆਪਣੀ ਬੈਕ ਪਲੋਈ ਹੈ। ਬੈਕ ਵਾਲੀ ਪਲੋਈ ਆਪਾਂ ਥੋੜ੍ਹੀ ਜਿਹੀ ਲੰਬੀ ਵੀ ਕਰ ਸਕਦੇ ਹਾਂ, ਇਹ ਆਪਾਂ ਥੋੜ੍ਹੀ ਜਿਹੀ ਇੰਨੀ ਵਧਾ ਕੇ ਵੀ ਲਗਾ ਸਕਦੇ ਹਾਂ ਫਰੰਟ ਨਾਲੋਂ। ਜਿਹਦਾ ਪੇਟ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਉਹਦੀ ਆਪਾਂ ਬੈਕ ਪਲੋਈ ਲੰਬੀ ਪਾ ਸਕਦੇ ਹਾਂ, ਫਰੰਟ ਪਲੋਈ ਛੋਟੀ ਪਾ ਸਕਦੇ ਹਾਂ। ਇਸ ਤਰ੍ਹਾਂ ਆਪਾਂ ਕਰ ਸਕਦੇ ਹੁੰਦੇ ਹਾਂ। ਹੁਣ ਇਹ ਆਪਣੀ ਲਾਈਨਿੰਗ ਦੀ ਹੋ ਗਈ ਕਟਿੰਗ। ਹੁਣ ਆਪਾਂ ਸੂਟ ਜਿਹੜਾ ਉਹਦੀ ਆਪਾਂ ਘੇਰਾ ਇਹਦੇ ਹਿਸਾਬ ਨਾਲ ਕਰਕੇ ਤੇ ਉੱਪਰ ਆਪਾਂ ਹੁਣ ਆਪਣੀ ਲਾਈਨਿੰਗ ਦੀ ਹੋ ਗਈ ਕਟਿੰਗ। ਹੁਣ ਆਪਾਂ ਕਰਨ ਲੱਗੇ ਹਾਂ ਇਹ ਸੂਟ ਦੀ ਕਟਿੰਗ। ਜਿਹੜਾ ਕੱਪੜਾ ਇਹਦੀ ਆਪਾਂ ਵਰਕ ਦੇਖਣਾ ਵੀ ਕਿਸ ਤਰ੍ਹਾਂ ਆਪਾਂ ਸੈੱਟ ਕਰਕੇ ਰੱਖਣਾ ਕਿ ਜਿਹੜੀ ਆਪਣੀਆਂ ਆਹ ਲਾਈਨਾਂ ਇਸ ਤਰ੍ਹਾਂ ਆਪਾਂ ਇਹਨੂੰ ਨਾ ਦੇਖ ਲੈਣਾ ਪਹਿਲਾਂ, ਇਹਨੂੰ ਸਿੱਧਾ ਕੱਪੜਾ ਇਸ ਤਰ੍ਹਾਂ ਰੱਖ ਲੈਣਾ।
ਆ ਦੇਖੋ, ਹੁਣ ਸਾਰਾ ਆਪਾਂ ਨੂੰ ਦਿਸ ਰਿਹਾ। ਇਹ ਸਿੱਧਾ ਇੰਨੀ ਇੰਨੇ ਚ ਕਢਾਈ ਆਪਾਂ। ਇਹਨਾਂ ਦੀ ਹਿੱਪ ਸਾਢੇ ਤੇਈ ਹੈ, ਜਿਹਦਾ ਆਪਾਂ ਸੂਟ ਦੇ ਆਪਾਂ ਕਟਿੰਗ ਕੀਤੀ ਹੈ, ਤੇ ਇਹਦਾ ਘੇਰਾ ਉਹਨਾਂ ਨੇ ਸਾਡੇ ਮਤਲਬ ਬਾਈ ਦੇ ਹਿਸਾਬ ਨਾਲ ਰਖਾਉਣਾ ਹੈ। ਤੇ ਆਪਾਂ ਇਹਦਾ ਬਾਈ ਦੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਵੇਲਾਂ ਆਪਣੀਆਂ ਉੱਪਰ ਬਣੀਆਂ ਹੋਈਆਂ, ਦੇਖੋ ਚੰਗੀ ਤਰ੍ਹਾਂ ਆਹ ਵੇਲਾਂ ਬਣੀਆਂ ਹੋਈਆਂ ਨਾ, ਇਹ ਆਪਣੀਆਂ ਵੇਲਾਂ ਸੈੱਟ ਆਉਣੀਆਂ ਚਾਹੀਦੀਆਂ ਵੀ ਚਾਕਾਂ ਦੇ ਦੋਨੇ ਸਾਈਡ ਇੱਕੋ ਜਿਹਾ ਕੱਪੜਾ ਛੱਡਣਾ ਆਪਾਂ, ਉਸ ਹਿਸਾਬ ਨਾਲ ਆਪਾਂ ਕਟਿੰਗ ਇਹਦੀ ਕਟਿੰਗ ਕਰਨੀ ਆ ਕਮੀਜ਼ ਦੀ। ਇਹ ਜ਼ਰੂਰੀ ਹੈ, ਨਹੀਂ ਆਪਣਾ ਕਮੀਜ਼ ਫਿਰ ਅਣਜਾਣ ਬੰਦੇ ਦਾ ਜਿਵੇਂ ਬਣਾਇਆ ਉਸ ਤਰ੍ਹਾਂ ਹੀ ਲੱਗਦਾ। ਤੇ ਇਹ ਆਪਾਂ ਜਿਵੇਂ ਇਸ ਸਾਈਡ ਤੋਂ ਇੰਨਾ ਹੀ ਹੈ, ਕਢਾਈ ਦੇ ਨਾਲ ਇੰਨਾ ਹੀ ਹੈ ਨਾ। ਜੇ ਆਪਾਂ ਇੱਥੋਂ ਆਪਾਂ ਪੂਰਾ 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 ਰੱਖਾਂਗੇ ਆਪਾਂ, ਤੇ ਬਾਈ ਇੰਚ ਆਪਣਾ ਜੇ ਤਿਆਰ ਹੈ, ਬਾਈ ਆਪਣਾ ਇੱਥੇ ਆਉਂਦਾ। ਇਹ ਆਪਣਾ ਇੱਧਰਲੀ ਸਾਈਡ ਦਾ ਆਪਣਾ ਇੰਨਾ ਕੱਪੜਾ ਫਾਲਤੂ ਬਚੂਗਾ, ਜਿਵੇਂ ਇੱਥੇ ਆਪਣੀ ਆਊਗੀ ਸਿਲਾਈ, ਨੇੜੇ ਕਰਕੇ ਦੇਖਿਓ, ਆਹ ਦੇਖੋ ਇੰਨਾ ਬਚਦਾ। ਜੇ ਆਪਾਂ ਮਤਲਬ ਇੱਧਰਲੀ ਸਾਈਡ ਹੈ, ਇਹ ਆਪਣਾ ਬਿਲਕੁਲ ਇੱਥੇ ਨਾਲ ਆਊਗਾ, ਇਹ ਆਪਣੀ ਵੇਲ ਬਿਲਕੁਲ ਨਾਲ ਨਾਲ ਦੀ ਆਊਗੀ, ਉਹ ਦੂਰ ਰਹਿ ਜੂਗੀ, ਫਿਰ ਇਦਾਂ ਆਪਾਂ ਨੂੰ ਵਧੀਆ ਨਹੀਂ ਲੱਗਣਾ। ਫਿਰ ਆਪਾਂ ਇਹਦਾ ਵੇਖਾਂਗੇ ਵੀ ਕਹਾਂ ਦੂਸਰੀ ਵੇਲ ਸੈੱਟ ਆਉਂਦੀ ਹੈ। ਹੁਣ ਆਪਾਂ ਦੂਸਰੀ ਵੇਲ ਤੋਂ ਸ਼ੁਰੂ ਕਰਾਂਗੇ। ਜਿਵੇਂ ਆਪਾਂ ਇੱਥੋਂ ਰੱਖਦੇ ਹਾਂ, ਜਿਵੇਂ ਆਹ ਚੀਜ਼ ਤੋਂ ਆਪਾਂ ਰੱਖਣ ਲੱਗੇ ਹਾਂ, ਇੱਥੋਂ ਆਪਾਂ ਦੋ ਇੰਚ ਆਹ ਜਿਹੜੀ ਵੇਲ ਹੈ ਇੱਥੋਂ ਆਪਾਂ ਦੋ ਇੰਚ ਰੱਖ ਛੱਡ ਕੇ ਇੱਧਰ, ਫਿਰ ਆਪਾਂ ਇੱਧਰ ਨੂੰ ਆਹ ਵੇਲ ਤੋਂ ਆਪਾਂ ਇੱਧਰ ਦੇਖਾਂਗੇ ਵੀ ਦੋ ਇੰਚ ਰੱਖ ਕੇ ਵੀ ਸੈੱਟ ਆਉਂਦਾ, ਇਹ ਥੋੜ੍ਹਾ ਫਰਕ ਪੈਂਦਾ। ਫਿਰ ਆਪਾਂ ਹੁਣ ਦੋਨੇ ਸਾਈਡਾਂ ਤੇ ਡੇਢ ਡੇਢ ਇੰਚ ਛੱਡਾਂਗੇ। ਡੇਢ ਇੰਚ ਹੀ ਆਪਾਂ ਇੱਧਰ ਛੱਡ ਲਿਆ, ਡੇਢ ਇੰਚ ਹੀ ਆਪਾਂ ਇੱਧਰ ਚਾਹੀਦਾ। ਆਹ ਦੇਖੋ ਡੇਢ ਇੰਚ ਇੱਧਰ ਛੱਡਿਆ, ਆਹ ਦੇਖੋ ਇੱਧਰਲੀ ਸਾਈਡ ਵੀ ਕਰਿਓ ਜ਼ੂਮ ਕਰਕੇ, ਆਹ ਦੇਖੋ ਇੱਧਰਲੀ ਸਾਈਡ ਆਪਣਾ ਡੇਢ ਇੰਚ ਹੀ ਆਪਣਾ ਇੱਧਰਲੀ ਸਾਈਡ ਬਚੂਗਾ। ਹੁਣ ਆਪਣੀ ਆਹ ਵੇਲ ਜਿਹੜੀ ਹੈ ਤੇ ਇੱਧਰਲੀ ਵੇਲ ਆ, ਦੋਨੇ ਵੇਲਾਂ ਇੱਥੇ ਆਪਣਾ ਬਾ ਮਤਲਬ ਬਾਈ ਇੰਚ ਇਹਨਾਂ ਵੇਲਾਂ ਦੇ ਹਿਸਾਬ ਨਾਲ ਸੈੱਟ ਆਊਗਾ। ਆਪਾਂ ਆਹ ਜਿਹੜੀ ਕੰਨੀ ਵੱਲੀ ਵਰਕ ਹੈ ਇਹ ਆਪਾਂ ਛੱਡ ਦਿਆਂਗੇ। ਹੁਣ ਇਸ ਵੇਲ ਨੂੰ ਇਸ ਵੇਲ ਦੇ ਉੱਪਰ ਰੱਖ ਕੇ ਫੋਲਡ ਕਰਾਂਗੇ ਕੱਪੜਾ ਜਦੋਂ ਆਪਾਂ ਕਟਿੰਗ ਕਰਨ ਲੱਗਣਾ। ਹੁਣ ਆਹ ਵੇਲ ਵੇਲ ਤੋਂ ਇਸ ਵੇਲ ਨੂੰ ਆਪਾਂ ਕਟਿੰਗ ਕਰਨਾ, ਇਸ ਤਰ੍ਹਾਂ ਰੱਖਣਾ। ਦੇਖੋ ਹੁਣ ਆਪਾਂ ਚੈੱਕ ਕਰ ਲਿਆ ਇੱਕ ਵਾਰੀ ਵੀ ਕਿਹੜੇ ਹਿਸਾਬ ਨਾਲ ਸੈੱਟ ਆਉਂਦਾ। ਹੁਣ ਆਪਾਂ ਨੂੰ ਪਤਾ ਲੱਗ ਗਿਆ ਵੀ ਜੇ ਆਪਾਂ ਆਹ ਵੇਲ ਇੱਧਰ ਰੱਖਾਂਗੇ ਤਾਂ ਆਪਣੀਆਂ ਵੇਲਾਂ ਸਹੀ ਨਹੀਂ ਆਉਣਗੀਆਂ, ਤੇ ਜੇ ਆਪਾਂ ਇਹ ਆਹ ਵੇਲ ਰੱਖਾਂਗੇ ਤਾਂ ਸਹੀ ਆਊਗੀ। ਹੁਣ ਆਪਾਂ ਆਹ ਵਾਲੀ ਨੂੰ ਇਸ ਤਰ੍ਹਾਂ ਫੜ ਲਾਂਗੇ, ਕੱਪੜੇ ਨੂੰ ਇੱਦਾਂ ਫੜ ਕੇ ਆਹ ਵੇਲ ਦੇ ਉੱਪਰ ਇਸ ਤਰ੍ਹਾਂ ਧਰਨਾ ਇੱਦਾਂ। ਆਹ ਦੇਖੋ ਆਹ ਜਿਹੜੀ ਆ ਵੇਲ ਆਹ ਛੱਡਣੀ ਆਪਾਂ ਛੱਡਤੀ, ਕਿਉਂਕਿ ਇਹਦੇ ਇੱਧਰ ਕੱਪੜਾ ਨਹੀਂ ਸੀ ਫਾਲਤੂ, ਜ਼ਿਆਦਾ ਕੱਪੜਾ ਨਹੀਂ ਸੀ, ਫਿਰ ਫਰਕ ਪੈਂਦਾ ਸੀ ਵੇਲਾਂ ਦਾ। ਤੇ ਇਹ ਵੇਲ ਜਿਹੜੀ ਆਪਣੀ ਇਹਦੇ ਉੱਪਰ ਸੈੱਟ ਐਂ ਕਰਕੇ ਰੱਖਣੀ, ਜਮਾਂ ਸੈੱਟ ਕਰਕੇ ਇੱਦਾਂ ਰੱਖ ਲੈਣਾ ਇਹਨੂੰ। ਇੱਥਾ ਇੱਥੇ ਹੱਥ ਰੱਖ ਕੇ ਆਪਾਂ ਇਹਨੂੰ ਇੱਦਾਂ ਉਲਟਾਵਾਂਗੇ। ਆਹ ਕੱਪੜਾ ਜਿਹੜਾ ਆਪਣਾ ਇੰਨਾ ਇੱਧਰ ਆਉਂਦਾ, ਹੁਣ ਆਪਾਂ ਇੱਦਾਂ ਇਸ ਤਰ੍ਹਾਂ ਸੈੱਟ ਕਰ ਲੈਣਾ ਇਹਨੂੰ।
ਇਸ ਤਰ੍ਹਾਂ ਸੈੱਟ ਕਰਕੇ ਹੁਣ ਨੀਚੇ ਵਾਲਾ ਬਾਰਡਰ ਜਿਹੜਾ ਇਹਨੂੰ ਵੀ ਸੈੱਟ ਕਰਾਂਗੇ। ਇਹ ਵਾਲਾ ਇਹ ਬਿਲਕੁਲ ਇਹਦੇ ਉੱਪਰ ਆਉਣਾ ਚਾਹੀਦੀ ਹੈ ਸੀਨ, ਜਿਹੜੀ ਆਹ ਚੀਜ਼ ਹੈ ਇਹ ਬਿਲਕੁਲ ਇਹਦੇ ਉੱਪਰ ਰੱਖਣੀ ਹੈ। ਇਸ ਤਰ੍ਹਾਂ ਰੱਖ ਕੇ ਕੀਰਾ ਆਪਾਂ ਇਹਨੂੰ ਇਸ ਤਰ੍ਹਾਂ ਸੈੱਟ ਕਰਨਾ। ਆਹ ਦੇਖੋ, ਆਪਣੀ ਆਹ ਵੇਲ ਵੀ ਵਿਚਕਾਰ ਆ ਗਈ ਹੈ, ਬਿਲਕੁਲ ਸੈਂਟਰ 'ਚ ਇੱਕ ਵੇਲ ਵੀ ਆ ਗਈ, ਨਾਲੇ ਨਾਲੇ ਆਪਣਾ ਸਾਰਾ ਸੈੱਟ ਹੋ ਗਿਆ। ਆਹ ਫਾਲਤੂ ਜਿਹੜੀ ਵੇਲ ਆਪਣੀ ਕਟਿੰਗ ਹੋ ਜੂਗੀ, ਇੱਧਰੋਂ ਉੱਪਰੋਂ ਜਿਹੜੀ ਰਹਿ ਜੂਗੀ ਉੱਪਰਲੇ ਪਾਸਿਓਂ, ਇਹ ਆਪਾਂ ਕਟਿੰਗ ਕਰ ਦੇਣੀ ਹੈ ਬਾਅਦ 'ਚ। ਤੇ ਆਹ ਵੇਲ ਜਿਹੜੀ ਆਪਣੀ ਵੇਲ ਦੇ ਉੱਪਰ ਆਪਾਂ ਵੇਲ ਰੱਖ ਲਈ ਸੀ। ਹੁਣ ਆਪਾਂ ਇੱਥੋਂ ਆਪਾਂ ਮਿਣ ਲੈਣਾ ਇੱਕ ਵਾਰ, ਕੱਪੜਾ ਹਿੱਲਣ ਨਹੀਂ ਦੇਣਾਗਾ। ਤੇ ਆਪਾਂ ਇਹਨੂੰ ਇੰਚੀ ਟੇਪ ਲੈ ਕੇ ਇੱਥੋਂ ਆਪਾਂ ਕੱਪੜਾ ਕੰਨੀ ਵੱਲੋਂ ਕੰਨੀ ਵੱਲੋਂ ਤਾਂ ਇੱਥੋਂ ਮਿਣਨਾ। ਆ ਜਿਹੜੀ ਆਪਣੀ ਕੰਨੀ ਵਾਲਾ ਇੱਕ ਪੀਸ ਆ ਨਾ ਉੱਪਰਲਾ, ਇਹ ਆਪਾਂ ਮਿਣ ਲੈਣਾ ਵੀ ਇਹ ਕੰਨੀ ਤੋਂ ਰੱਖ ਕੇ ਇੱਧਰ ਆਪਣਾ ਕੱਪੜਾ ਜਿਹੜਾ ਇੱਧਰਲੀ ਸਾਈਡ ਉੱਚਾ ਕਰ ਲਓ। ਉੱਪਰਲੀ ਸਾਈਡ ਆਪਣਾ ਕਿੰਨਾ, ਇਹ ਇੱਥੋਂ ਲਾ ਕੇ ਆਪਣਾ ਸਵਾ ਵੀਹ ਆਉਂਦਾ, ਇੱਥੇ ਜਿੱਥੇ ਵੇਲ ਦਾ ਵਿਚਾਲਾ ਆਉਂਦਾ ਸਵਾ ਵੀਹ ਹੈ ਇਹ। ਇਹ ਆਪਾਂ ਸਾਰਾ ਕੱਪੜਾ ਸਵਾ ਵੀਹ ਵੀ ਉੱਪਰ ਨੂੰ ਕਰਾਂਗੇ। ਤੇ ਇਹ ਆਪਾਂ ਇੱਕ ਵਾਰ ਚੈੱਕ ਵੀ ਕਰ ਲੈਂਦੇ ਆ। ਦੇਖੋ, ਇਸ ਤਰ੍ਹਾਂ ਆਹ ਜਿਹੜੀ ਵੇਲ ਆਪਾਂ ਇਹ ਤੇ ਹੱਥ ਰੱਖਾਂਗੇ, ਇਸ ਤਰ੍ਹਾਂ ਚੈੱਕ ਕਰਨਾ ਇਹਨੂੰ, ਕੱਪੜਾ ਬਾਕੀ ਹਿੱਲਣ ਨਹੀਂ ਦੇਣਾ। ਆਹ ਦੇਖ ਕੇ ਵੀ ਆਪਣੀ ਵੇਲ ਬਿਲਕੁਲ ਉੱਥੇ ਹੀ ਹੈ, ਬਿਲਕੁਲ ਸੈੱਟ ਹੈ। ਇਸੇ ਤਰ੍ਹਾਂ ਆਪਾਂ ਬਸ ਰੱਖ ਕੇ ਇਦਾਂ ਹੀ ਸੈੱਟ ਕਰਕੇ ਰੱਖਣਾ ਇਹਨੂੰ। ਹੁਣ ਆਪਣਾ ਇਹ ਸਵਾ ਵੀਹ ਇੰਚ ਸੀਗਾ, ਇੱਕ ਮਿੰਟ ਦੁਬਾਰਾ ਚੈੱਕ ਕਰ ਲਈਏ, ਪੌਣੇ ਵੀਹ, ਸੌਰੀ ਪੌਣੇ ਵੀਹ ਸੀਗਾ, ਪੌਣੇ ਵੀਹ ਇੰਚ ਹੈ। ਪੌਣੇ ਵੀਹ ਇੰਚ ਹੀ ਆਪਾਂ ਸਾਰਾ ਉੱਪਰੋਂ ਕਰਾਂਗੇ। ਕਈ ਵਾਰ ਵੇਲਾਂ ਉੱਪਰੋਂ ਟੇਢੀਆਂ ਮੇਢੀਆਂ ਜਾਣ ਲੱਗ ਜਾਂਦੀਆਂ, ਤਾਂ ਕਰਕੇ ਆਪਾਂ ਜਿੰਨਾ ਕੱਪੜਾ ਉਨਾ ਹੀ ਰੱਖਣਾ। ਇਹ ਇੱਥੋਂ ਆਪਾਂ ਪੌਣੇ ਵੀਹ ਇੰਚ ਹੀ ਰੱਖਣਾ। ਦੇਖੋ, ਪੌਣੇ ਵੀਹ ਹੋ ਗਿਆ। ਇਸੇ ਤਰ੍ਹਾਂ ਆਪਾਂ ਸਾਰਾ ਕੱਪੜਾ ਪੌਣੇ ਵੀਹ ਵੀ ਕਰ ਲੈਣਾ। ਇੱਥੋਂ ਇੰਚੀ ਟੇਪ ਰੱਖ ਕੇ ਆਹ ਦੇਖੋ, ਇੱਥੇ ਪੌਣੇ ਵੀਹ ਹੋ ਗਿਆ। ਇੱਧਰਲੀ ਸਾਈਡ ਪੌਣੇ ਵੀਹ ਆਪਾਂ ਇੰਨਾ ਪੂਰਾ ਕਰਨਾ। ਉਸੇ ਤਰ੍ਹਾਂ ਹੀ ਵਿਚਕਾਰੋਂ ਵੀ ਮਿਣ ਲੈਣਾ। ਇਹ ਆਪਣਾ ਜਿੰਨਾ ਘਟਦਾ ਕੱਪੜਾ ਥੋੜ੍ਹਾ ਜਿਹਾ ਇੱਥੋਂ ਰੱਖ ਕੇ ਇਹ ਵੀ ਆਪਣਾ ਪੌਣੇ ਵੀਹ ਹੋ ਗਿਆ ਵੀ। ਵੇਲ ਆਪਣੀ ਵਿਚਕਾਰ ਆ ਰਹੀ ਹੈ, ਬਿਲਕੁਲ ਸਹੀ ਵੀ ਆ ਰਹੀ ਹੈ। ਇਸੇ ਤਰ੍ਹਾਂ ਆਪਾਂ ਇੱਦਾਂ ਰੱਖ ਕੇ ਇਹਦੀ ਆਪਾਂ ਹੁਣ ਉੱਪਰ ਰੱਖ ਕੇ ਕੱਪੜਾ ਦੂਜਾ ਕਟਿੰਗ ਕਰਾਂਗੇ। ਆ ਦੇਖੋ, ਬਾਰਡਰ ਆਪਣਾ ਸਹੀ ਚਾਹੀਦਾ ਇੱਥੋਂ।
ਕਈ ਵਾਰ ਬਾਰਡਰ ਨੂੰ ਆਪਾਂ ਸੈੱਟ ਕਰਦੇ ਕਰਦੇ ਉੱਪਰੋਂ ਸੈੱਟ ਹੋ ਜਾਂਦਾ, ਕਈ ਵਾਰ ਬਾਰਡਰ ਥੋੜ੍ਹਾ ਬਹੁਤ ਉੱਚਾ ਨੀਵਾਂ ਹੋ ਜੂਗਾ, ਕੋਈ ਗੱਲ ਨਹੀਂ, ਪਰ ਉੱਪਰੋਂ ਆਪਣੀ ਕਾਨ 'ਚ ਕਮੀਜ਼ ਨਹੀਂ ਬਣਨੀ ਚਾਹੀਦੀ, ਉਹ ਆਪਾਂ ਜ਼ਰੂਰੀ ਖਿਆਲ ਰੱਖਣਾ। ਇਹ ਆਪਣਾ ਜੇਕਰ ਆਪਾਂ ਕੰਨੀ ਤੋਂ ਲਾ ਕੇ ਆ ਜਿੰਨਾ ਆਪਾਂ ਕੱਪੜਾ ਰੱਖਿਆ ਸਾਰਾ ਸੇਮ ਕਰਾਂਗੇ ਤਾਂ ਆਪਣੇ ਕੱਪੜੇ ਵਿੱਚ ਕਮੀਜ਼ ਵਿੱਚ ਕਾਨ ਨਹੀਂ ਪਊਗੀ। ਇੱਦਾਂ ਆਪਾਂ ਕਟਾਈ ਕਰਨੀ ਇਹਦੀ। ਹੁਣ ਆਪਾਂ ਇਹਦੀ ਲੈਂਥ ਦਾ ਨਿਸ਼ਾਨ ਲਾਵਾਂਗੇ। ਇਹ ਆਪਾਂ ਇੱਕੋ ਜਿਹਾ ਕੱਪੜਾ ਕਰ ਲਿਆ। ਹੁਣ ਇਹਦੀ ਲੈਂਥ ਹੈਗੀ ਆ ਉਨਤਾਲੀ ਇੰਚ। ਉਨਤਾਲੀ ਆਪਾਂ ਬਾਰਡਰ ਤੋਂ ਰੱਖਣਾ। ਨਿਸ਼ਾਨ ਕਿੱਧਰ ਗਿਆ? ਹੁਣ ਆਪਾਂ ਇੱਥੋਂ ਪੌਜ਼ ਕਰਦੇ, ਆਹ ਦੇਖੋ ਇੱਥੋਂ ਰੱਖਾਂਗੇ। ਹੁਣ ਆਪਾਂ ਇਹਦੀ ਲੈਂਥ ਦਾ ਨਿਸ਼ਾਨ ਲਾਉਣਾ। ਇਸ ਬਾਰਡਰ ਤੋਂ ਆਪਾਂ ਪੂਰਾ ਰੱਖਣਾ, ਇੱਥੋਂ ਰੱਖ ਕੇ ਉੱਪਰ ਨੂੰ ਆਪਾਂ ਉਨਤਾਲੀ ਇੰਚ ਤੇ ਨਿਸ਼ਾਨ ਲਾ ਲੈਣਾ। ਉਨਤਾਲੀ ਇੰਚ ਆਪਣੀ ਲੈਂਥ ਹੈ। ਇਹਦਾ ਆਪਾਂ ਸਿਲਾਈ ਜੋਗਾ ਹੀ ਉੱਪਰ ਰੱਖਾਂਗੇ। ਇਹ ਆਪਾਂ ਅੱਧਾ ਇੰਚ ਤੋਂ ਵੱਧ ਰੱਖ, ਪੌਣੇ ਚਾਲੀ ਇੰਚ ਤੇ ਆਪਾਂ ਨਿਸ਼ਾਨ ਲਾ ਲਾਂਗੇ, ਫਿਰ ਆਪਣਾ ਪੂਰਾ ਇਹ ਰਹੂਗਾ ਉਨਤਾਲੀ ਇੰਚ ਤਿਆਰ ਕਮੀਜ਼ ਤਿਆਰ ਹੋ ਜਾਣਾ। ਹੁਣ ਆਪਾਂ ਇੱਥੋਂ ਸਿੱਧਾ ਨਿਸ਼ਾਨ ਇਸ ਤਰ੍ਹਾਂ ਲਾ ਲੈਣਾ। ਹੁਣ ਆਪਾਂ ਇਹਦੇ ਉੱਪਰ ਆਪਾਂ ਇੱਥੇ ਇੱਕ ਵਾਰ ਚੈੱਕ ਕਰ ਲੈਂਦੇ ਆ, ਇਹ ਆਪਣਾ ਪੂਰਾ ਸਹੀ ਹੈ। ਪੌਣੇ ਵੀਹ ਪੌਣੇ ਵੀਹ ਵੀ ਆਪਾਂ ਕੀਤਾ ਸੀਗਾ। ਹੁਣ ਇਹਦੇ ਉੱਪਰ ਆਪਾਂ ਲਾਈਨਿੰਗ ਦਾ ਪੀਸ ਰੱਖ ਕੇ ਕੱਟ ਕਟਿੰਗ ਕਰਨੀ ਹੈ। ਹੁਣ ਆਪਾਂ ਇਹ ਵਾਲੀ ਲਾਈਨਿੰਗ ਨੂੰ, ਕੱਪੜੇ ਨੂੰ ਹਿੱਲਣ ਨਹੀਂ ਦੇਣਾ ਬਿਲਕੁਲ। ਇਸ ਨੂੰ ਆਪਾਂ ਹੁਣ ਆਪਾਂ ਇਹਨੂੰ ਲਾਈਨਿੰਗ ਆ ਜਿਹੜੀ, ਇਹਨੂੰ ਆਪਾਂ ਇਸ ਕੱਪੜੇ ਨੂੰ ਬਿਲਕੁਲ ਹਿੱਲਣ ਨਹੀਂ ਦੇਣਾ। ਇਹਨੂੰ ਆਪਾਂ ਇਸ ਤਰ੍ਹਾਂ ਰੱਖ ਕੇ ਜਿਹੜਾ ਆਪਣਾ ਆਹ ਨਿਸ਼ਾਨ ਹੈ ਇਹਦੇ ਉੱਪਰ ਇਸ ਤਰ੍ਹਾਂ ਰੱਖਣਾ, ਲਾਈਨਿੰਗ ਨੂੰ ਇੱਦਾਂ ਰੱਖ ਮੂਹਰੋਂ ਰੱਖ ਕੇ ਫਿਰ ਇਹ 'ਤੇ ਆਪਾਂ ਇਸ ਤਰ੍ਹਾਂ ਹੱਥ ਰੱਖ ਕੇ ਪਿਛਲੀ ਲਾਈਨਿੰਗ ਨੂੰ ਸੈੱਟ ਕਰਾਂਗੇ। ਇੱਦਾਂ ਇੱਦਾਂ ਆਪਾਂ ਖੋਲ੍ਹ ਕੇ ਨੀਚੇ ਵਾਲੇ ਕੱਪੜੇ ਨੂੰ ਬਿਲਕੁਲ ਨਹੀਂ ਹਿੱਲਣ ਦੇਣਾ। ਇੱਦਾਂ ਆਪਾਂ ਰੱਖ ਕੇ ਇਹਦੀ ਕਟਿੰਗ ਕਰਾਂਗੇ। ਜਿਹੜਾ ਆਹ ਚੀਜ਼ ਹੈ ਇਹ ਆਪਣੀ ਖਿੱਚ ਕੇ ਨੀਚੇ ਨੂੰ ਨਹੀਂ ਹੋਣੀ ਚਾਹੀਦੀ, ਫਿਰ ਆਪਣੇ ਮੋਢੇ ਵੱਡੇ ਹੋ ਜਾਣੇ ਆ। ਇਹਨੂੰ ਬਿਲਕੁਲ ਸਿੱਧਾ ਬਸ ਇਸੇ ਤਰ੍ਹਾਂ ਹੀ ਰੱਖਣਾ ਵੀ ਆਹ ਚੀਜ਼ ਜਿਹੜੀ ਹੈ ਉਸੇ ਤਰ੍ਹਾਂ ਸੈੱਟ ਹੋਈ ਪਈ ਹੋਵੇ ਤੇ ਉਹ ਵੀ ਆਪਾਂ ਕਟਿੰਗ ਕਰਨੀ ਇਹਦੀ ਇਸ ਤਰ੍ਹਾਂ। ਹੁਣ ਆਪਾਂ ਕਰਦੇ ਹਾਂ ਕਟਿੰਗ। ਇਸ ਤਰ੍ਹਾਂ ਕਟਿੰਗ ਕਰ ਲੈਣਾ ਨੀਚੇ।
ਇਹ ਆਪਾਂ ਥੋੜਾ ਥੋੜਾ ਕੱਪੜਾ ਵੱਧ ਕੱਟਣਾ ਸਾਈਡ ਤੋਂ, ਵੀ ਆਹ ਚੀਜ਼ ਪੂਰਾ ਥੋੜਾ ਥੋੜਾ ਜ਼ਿਆਦਾ ਹੀ ਲਾਉਣਾ, ਕਈ ਵਾਰ ਕੱਪੜਾ ਕਾਣ ਕੱਟ ਨਿਕਲ ਜਾਂਦੀ ਹੈ ਤੇ ਤਾਂ ਕਰਕੇ ਕੱਪੜਾ ਘਟੇ ਨਾ। ਇਹ ਹੋ ਗਈ ਆਪਣੀ ਫਰੰਟ ਦੀ ਕਟਿੰਗ। ਇਸੇ ਤਰ੍ਹਾਂ ਹੀ ਆਪਣਾ ਬੈਕ ਬੈਕ ਪੀਸ ਦੂਰਾ ਕਰਕੇ ਰੱਖ ਕੇ ਇਹਨੂੰ ਉੱਪਰ ਰੱਖ ਕੇ ਉਸ ਦੀ ਕਟਿੰਗ ਕਰ ਲੈਣੀ ਹੈ। ਆ ਆਪਣਾ ਹੈਗਾ ਪੰਦਰਾਂ ਇੰਚ ਨੀਚੇ ਵਾਲਾ, ਇਹ ਆਪਾਂ ਪੰਦਰਾਂ ਇੰਚ ਹੀ ਆਪਾਂ ਬੈਕ ਵਾਲਾ ਪਲੇਨ ਵਾਲਾ ਇਹ ਇਹ ਪੀਸ ਹੈ ਜਿਹੜਾ ਆਪਣੇ ਕੋਲੇ, ਇਹਦੇ ਨਾਲੋਂ ਆਪਾਂ ਪੰਦਰਾਂ ਪੰਦਰਾਂ ਇਸ ਤਰ੍ਹਾਂ ਦੂਰਾ ਕਰਕੇ ਇਹਨੂੰ ਉੱਪਰ ਰੱਖ ਕੇ ਹੀ ਦੂਸਰੀ ਬੈਕ ਸਾਈਡ ਦੀ ਕਟਿੰਗ ਕਰ ਦਿਆਂਗੇ। ਤੇ ਇਹਦੇ ਇਸੇ ਤਰ੍ਹਾਂ ਆਪਾਂ ਇਹਦੇ ਜਿੰਨਾ ਪੰਦਰਾਂ ਪੰਦਰਾਂ ਰੱਖਾਂਗੇ ਤੇ ਬੈਕ ਸਾਈਡ ਦੀ ਆਪਾਂ ਇਹਦੀ ਕਟਿੰਗ ਕਰ ਦਿਆਂਗੇ। ਉਸ ਇਸ ਨੂੰ ਇਸੇ ਤਰ੍ਹਾਂ ਹੀ ਉੱਪਰ ਰੱਖ ਕੇ ਤੇ ਬੈਕ ਸਾਈਡ ਦੀ ਕਟਿੰਗ ਹੋ ਜੂਗੀ। ਫਿਰ ਆਪਾਂ ਥੋੜੀ ਗਲੇ ਦੀ ਤੇ ਤੀਰੇ ਦੀ ਇਕੱਠੀ ਕਾਟ ਪਾ ਦੇਣੀ ਹੈ। ਤੇ ਇਹ ਹੋ ਗਈ ਆਪਣੀ ਸਮਝ ਸੂਟ ਦੀ ਕਟਿੰਗ।